ਕੋ ਮੈਂ ਪਹਿਲਾਂ ਤਾਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਔਰ ਅਮਿਤ ਸ਼ਾਹ ਜੀ ਦਾ ਸਾਡੇ ਰਾਸ਼ਟਰੀ ਅਧਿਕਾਰੀ ਜੇਪੀ ਨੰਡਾ ਜੀ ਦਾ ਔਰ ਪੰਜਾਬ ਦੀ ਲੀਡਰਸ਼ਿਪ ਜਨੀਲ ਜਾਖੜ ਜੀ ਅਸ਼ੂਰੀ ਸ਼ਰਮਾ ਜੀ ਔਰ ਸਮੁੱਚੀ ਸਾਰੀ ਲੀਡਰਸ਼ਿਪ ਪੰਜਾਬ ਦੀ ਔਰ ਜ਼ਿਲ੍ਹੇ ਦੀ ਸਾਰੀ ਹੀ ਸਮੁੱਚੀ ਲੀਡਰਸ਼ਿਪ ਦਾ ਔਰ ਆਪਣੇ ਪੂਰੇ ਬਰਦਾਸਪੁਰ ਹਲਕੇ ਦੇ ਵੱਖ-ਵੱਖ ਮੰਡਲ ਦੇ ਅਕਸ਼ਾਂ ਦਾ ਮੈਂ ਧੰਨਵਾਦ ਕਰਦਾ ਕਿ ਇੰਨੀ ਵੱਡੀ ਜਿਹੜੀ ਜ਼ਿੰਮੇਵਾਰੀ ਪਾਰਟੀ ਨੇ ਅੱਜ ਮੈਨੂੰ ਦਿੱਤੀ ਆ ਸੋ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਇਹ ਜਿੰਨੀ ਭਾਰੀ ਕਿਥੀ ਅੱਜ ਸਾਰੇ ਪਹੁੰਚੇ ਪਿਆਰ ਦੇਣ ਵਾਸਤੇ ਅਸ਼ੀਰਵਾਦ ਦੇਣ ਵਾਸਤੇ ਮੈਂ ਹਮੇਸ਼ਾ ਇਨਾਂ ਲਈ ਰਹਿਣੀ ਆ ਜਿੰਨੀ ਰਹਾਂਗਾ ਔਰ ਜਦੋਂ ਜਦੋਂ ਵੀ ਮੇਰੀ ਲੋੜ ਆ ਮੈਂ ਪਾਰਟੀ ਦੇ ਕੰਮ ਦੇ ਲਈ ਔਰ ਪਹਿਲਾਂ ਵੀ ਬੜੇ ਅਸੀਂ ਤਕੜੇ ਹੋ ਕੇ ਸਾਰੀ ਟੀਮ ਨੇ ਪਿੱਛੇ ਕੰਮ ਕੀਤਾ ਸੀ ਸੋ ਆਉਣ ਵਾਲੇ ਸਮੇਂ ਨੂੰ ਹੋਰ ਜਿੱਤੋ ਵਧੀਆ ਕਰਨ ਦੀ ਆਪਾਂ ਹੁਣ ਬਹੁਤ ਜਲਦੀ ਅਸੀਂ ਇਸ ਪਾਰਟੀ ਦੇ ਲਈ ਸੜਕਾਂ ਤੇ ਆਉਣ ਲੱਗੇ ਆਂ ਔਰ ਇਹ ਸਾਰੀ ਸੂਚੀ ਸਾਡੇ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਜਿਹੜੀ ਲੈਂਡ ਪੁਲੀੰਗ ਦੇ ਖਿਲਾਫ ਅਸੀਂ ਆਪਣੇ ਕਿਸਾਨ ਭਾਈਚਾਰੇ ਦੇ ਨਾਲ ਕਿਸਾਨ ਸਾਥੀਆਂ ਦੇ ਨਾਲ ਜੋ ਇਹ ਜ਼ਬਰ ਜਿਹੜਾ ਮਤਲਬ ਤੱਕਾ ਕਰ ਰਹੇ ਆ ਸਾਡੇ ਪੰਜਾਬ ਦੇ ਕਿਸਾਨਾਂ ਨਾਲ ਅਸੀਂ ਉਹਨਾਂ ਨਾਲ ਖੜੇ ਆ ਕਿਸਾਨਾਂ ਨਾਲ ਔਰ ਜਿੱਥੇ ਵੀ ਸਾਨੂੰ ਜੇ ਰਾਤ ਵੀ ਇਹ ਸੜਕਾਂ ਤੇ ਬਹਿਣਾ ਪਿਆ ਦਿਨੇ ਵੀ ਬਹਿਣਾ ਪਿਆ ਜੋ ਵੀ ਸਾਨੂੰ ਕਰਨਾ ਪਿਆ ਆਪਣੀ ਇਹ ਲੈਂਡ ਪੁਲੀੰਗ ਜਰਨੀਤੀ ਜਿਹੜੀ ਇਹਨਾਂ ਦੀ ਖਤਮ ਕਰਨ ਵਾਸਤੇ ਅਸੀਂ ਉਹਨਾਂ ਦੇ ਕਿਸਾਨਾਂ ਦੇ ਨਾਲ ਖੜੇ ਹਾਂ ਜਿੱਦਾਂ ਪੰਜਾਬ ਨੂੰ ਜਾਇਜ਼ਨ ਗੋਲੀਬਾਰੀ ਹੋਈ ਹੈ। ਦੇਖੋ ਇਹ ਲਾਅਨ ਆਰਡਰ ਦੀ ਸਥਿਤੀ ਤੇ ਅੱਜ ਵੀ ਮੈਂ ਸੁਣ ਰਿਹਾ ਸੀ ਕਿ ਕਲਾਨੌਰ ਵੀ ਜਿਹੜੀ ਅੱਜ ਫੇਰ ਇੱਕ ਫਾਇਰਿੰਗ ਹੋਈ ਔਰ 50 ਲੱਖ ਦੀ ਫਰौती ਮੰਗੀ ਗਈ ਆ। ਕੱਲ ਗੁਰਦਾਸਪੁਰ ਦੇ ਵਿੱਚ ਜਿਹੜਾ ਕੋਈ ਸਾਡੇ ਕਿਸਾਨ ਜਥੇਬੰਦੀ ਦਾ ਆਗੂ ਆ ਉਹਨੂੰ ਵੀ ਕੱਲ ਫਰौती ਜਿਹੜੀ ਮੰਗੀ ਗਈ ਆ। ਸੋ ਆਏ ਦਿਨ ਜਿਹੜਾ ਰੋਜ਼ ਦੇ ਰੋਜ਼ ਕਿਤੇ ਗੋਲੀਬਾਰੀ ਜਿਹੜੀ ਹੋ ਰਹੀ ਆ, ਕੁਝ ਜਿਹੜੀਆਂ ਜਾਨਾਂ ਜਾ ਰਹੀਆਂ ਨੇ, ਇਹ ਚ ਟੋਟਲੀ ਜਿਹੜੀ ਇਹ ਸਰਕਾਰ ਫੇਲ ਆ ਔਰ ਜਿਹੜੀਆਂ ਇਹ ਗੱਲਾਂ ਕਰਦੀ ਹੈ ਬਹੁਤ ਵੱਡ ਇਹਨਾਂ ਦਾ ਸੋ ਇਹਦੇ ਲਈ ਵੀ ਆਉਣ ਵਾਲੇ ਸਮੇਂ ਸਾਰੀ ਰਣਨੀਤੀ ਪੱਤਰ ਰਹੀ ਹੈ ਕਿ ਇਹਨਾਂ ਨੂੰ ਕਦੋਂ-ਕਦੋਂ ਚਗਾਉਣ ਦੀ ਲੋੜ ਹੈ ਉਹ ਚਗਾਵਾਂਗੇ ਵੀ ਆਪਾਂ ਸੋ ਇਹ ਰਣਨੀਤੀ ਸਾਰੀ ਤੁਹਾਨੂੰ ਆਉਣ ਵਾਲੇ ਸਮੇਂ ਸਾਰੀ ਦੱਸਿ ਗਏ ਬਗੇ ਐਲ ਸਿੰਘ ਜੀ ਲਈ ਗੁਰਦਾਸਪੁਰ ਜ਼ਿਲ੍ਹੇ ਦੇ ਨਵੇਂ ਜ਼ਿਲ੍ਹਾ ਦੇਸ਼ ਬਾਰੇ ਨੇ ਔਰ ਇਹ ਭਾਜਪੀ ਜੀ ਹੈ ਕਿ ਜਿਹੜੇ ਪੁਰਾਣੇ ਸਾਰੇ ਜ਼ਿਲ੍ਹਾ ਦੇਸ਼ ਅੱਜ ਉਹਨਾਂ ਨੂੰ ਮੁਆਰਕਵਾ ਦੇਣਾ ਹੈ ਕੋਈ ਕੋਈ ਜ਼ਿਲ੍ਹਾ ਦੇ ਅਕਸੀਏ ਕਿ ਜ਼ਿੰਮੇਵਾਰੀ ਹੈ ਕਿ ਪਾਰਟੀ 2027 ਦੇ ਚੋਣਾਂ ਸਭ ਨੂੰ ਨਾਲ ਲੱਗੇ ਚਲੇ ਤਾਂ ਕਿ 2027 ਦਾ ਜਨਤਕ ਪਾਰਟੀ ਅੰਦਾਵਾਦੀ ਸਰਕਾਰ ਉਹਦੇ ਵਾਸਤੇ ਸਭ ਨੇ ਪ੍ਰਯਾਸ ਕਰਨਾ ਹੈ ਔਰ ਪੂਰੀ ਪਾਰਟੀ ਅਜੇ ਮਤਲਬ ਇਕਜੁੱਟ ਹੈ ਔਰ ਆਹ ਦੇ ਚੋਣ ਦੇਖੋ ਭਾਰਤੀ ਅੰਦਾ ਪਾਰਟੀ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਣੀ ਹੈ ਔਰ ਖਾਸ ਕਰਕੇ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਦਾ ਜੀ ਇਹਦੇ ਚ ਵੀ ਅੱਜ ਬਹੁਤ ਜ਼ਿਆਦਾ ਲੋਕਾਂ ਦੇ ਮੰਨਿਆ ਕਿ ਬੀਜੇਪੀ ਦੀ ਸਰਕਾਰ ਇੱਕ ਵਾਰੀ ਬਾਕੀ ਸਭ ਨੂੰ ਦੇਖ ਲਿਆ ਨਾ ਤਾਜ ਨੂੰ ਵੀ ਦੇਖ ਲਿਆ ਆਪ ਨੂੰ ਵੀ ਦੇਖ ਲਿਆ ਆਨਲੇ ਸਮਾਜ ਦੇ ਲੋਕਾਂ ਦੇ ਲਈ ਕਿ ਬੀਜੇਪੀ ਦੀ ਸਰਕਾਰ ਪੰਜਾਬ ਦੇ ਕਰਨੀ ਚਾਹੀਦੀ ਹੈ ਅਗਰ ਅਸੀਂ ਸਾਰੇ ਜਾਣਦੇ ਆ ਪੰਜਾਬ ਦਾ ਭਲ ਅਤ ਬੀਜੇਪੀ ਦੀ ਸਰਕਾਰ ਹਾਂ ਜੀ ਜੀ ਪਾਰਟੀ ਹਾਈ ਕਮਾਂਡ ਨੇ ਕਰਦਾ ਲੱਗਿਤ ਇੱਕ ਪਾਰਟੀ ਦੇ ਵਰਕਰ ਹੈ ਪਾਰਟੀ ਜੋ ਫੈਸਲਾ ਕਰੇਗੀ ਉਹ ਲੱਗਦਾ ਹੋਣਾ ਚਾਹੀਦਾ ਨਹੀਂ ਦੇਖੋ ਹੋਣਾ ਚਾਹੀਦਾ ਨਹੀਂ ਹੋਣਗਾ ਪਾਰਟੀ ਹਾਈ ਕਮਾਂਡ ਨੇ ਕਰਨਾ ਸਿਜਿੰਦਰ ਸਿੰਘ ਨੇ ਤਾਂ ਹੋਣਾ ਕਿ ਮੇਰੇ بیٹے ਨੂੰ ਕਿਹਾ ਆਵਾਜ਼ ਸਾਡੇ ਉੱਧਰ ਜਾ ਰਿਹਾ ਗੈਂਗਸਟਰ ਦੇ ਵੱਲ ਤੁਸੀਂ ਕੀ ਬੰਦੇ ਹੋ ਜੀ ਦੇਖੋ ਪੰਜਾਬ ਦੇ ਹਾਲਾਤ ਅਜੇ ਠੀਕ ਨਹੀਂ ਮਤਲਬ ਰੋਜ਼ ਫਰੋਟੀਆਂ ਲੈ ਜਾ ਕੇ ਮੰਗੀ ਜਾ ਕੇ ਜੀ ਰੋਜ਼ ਇਦਾਂ ਦੀ ਘਟਨਾ ਹੋਏਗਾ ਉਹ ਤਾਂ ਕਾਨੂੰਨ ਵਿਵਸਥਾ ਦੀ ਨਾਂ ਦੀ ਕੋਈ ਚੀਜ਼ ਹੀ ਨਹੀਂ ਕਰਦਾ ਜੀ ਉਹ ਤਾਂ ਸਾਹਮਣੇ ਤੁਹਾਡੇ ਉਹੀ ਪੱਤਰਕਾਰ ਮਿੱਤਰ ਬੈਠੇ ਹੋ ਦੇਖੋ ਰੋਜ਼ ਗੋਲੀਆਂ ਚੱਲੇ ਕਰਦੀਆਂ ਨੇ ਕੋਈ ਮਨੁੱਖ ਦਾ ਰਸਤਾ ਨਹੀਂ ਕੋਈ ਡਵੈਲਪਮੈਂਟ ਨਹੀਂ ਜਿਹੜੀ ਇਹ ਸਰਕਾਰ ਨੇ ਲੈਂਡ ਪੋਲੀ ਦੀ ਨਵੀਂ ਨੀਤੀ ਲੈਂਦੀ ਹੈਗੀ ਆ ਉਹ ਕੀਤਾ ਜਾ ਰਿਹਾ ਜੀ ਲੱਗਦਾ ਲੈਂਡ ਪੋਲੀ ਨੀਤੀ ਸਹੀ ਹੈ ਜਾਂ ਕਿਤਾਬ ਇਹ ਦੇਖੋ ਪਹਿਲੇ ਵੀ ਜਿਹੜਾ ਅਕਵਾਇਰ ਹੋਈ ਜਾਂ ਬੁੱਢਾ ਲਈਆਂ ਉਹ ਅੱਜ ਤੱਕ ਡਵੈਲਪਮੈਂਟ ਨਹੀਂ ਹੋਈ ਚੱਲੇ 40 ਸਾਲ ਦੀ ਤੇ ਇਹ ਕਿਥੇ ਹੋਣੀ ਹੈ